ਕਹਿੰਦੇ ਜੀ ਉਹ ਸੁਰੇਸ਼ ਕੁਮਾਰ ਨੇ ਦਸ ਹਜ਼ਾਰ ਰੁਪਈਆ ਮੰਗ ਲਿਆ, ਸਿੰਘ ਬਣਿਆ ਜਿਹੜਾ ਜਿਹੜਾ ਕਹਿੰਦਾ ਗੁਰੂ ਵਾਲੇ ਬਣੀ ਵੀਰ ਜੀ ਨਾ। ਤੇ ਵੇਖੋ ਭਾਈ ਸੁਰੇਸ਼ ਜੀ, ਇਹ ਸਿੱਖੀ ਨਾ ਫਕੀਰੀ ਆ। ਇੱਥੇ ਇੰਟਰਵਿਊਆਂ ਵਾਲਿਆਂ ਨੇ ਪੈਸੇ ਨਹੀਂ ਦੇਣੇ ਤੁਹਾਨੂੰ, ਇੱਥੇ ਜੋ ਕੁਝ ਦੇਣਾ ਪੰਥ ਨੇ ਦੇਣਾ ਵਾ। ਮਾਇਆ ਦੀ ਗੱਲ ਕਰੀਏ, ਉਹ ਵੀ ਪੰਥ ਨੇ ਦੇਣੀ ਆ। ਤੁਹਾਨੂੰ ਨਵਾਜਣਾ ਪੰਥ ਨੇ ਆ, ਪੱਤਰਕਾਰਾਂ ਨੇ ਨਹੀਂ ਨਵਾਜਣਾ। ਪੱਤਰਕਾਰਾਂ ਨੇ ਸਿਰਫ ਵਿਊ ਲੈਣਾ। ਤੇ ਪਤਾ ਨਹੀਂ ਤੁਸੀਂ ਕਿਸੇ ਦੀ ਹਵਾ 'ਚ ਆ ਕੇ ਪੱਤਰਕਾਰਾਂ ਨੂੰ ਦਸ ਹਜ਼ਾਰ ਰੁਪਈਆ ਕਹਿ ਦਿੱਤਾ ਵੀ ਮੈਂ ਇੰਟਰਵਿਊ ਦਾ ਲੈਣਾ, ਜਾਂ ਕਿਹਾ ਕੋਈ ਨਹੀਂ ਘਾਟਵਾਦ ਕਰ ਲਿਆਂਗੇ। ਇਹ ਘਾਟਵਾਦ ਵਾਲਾ ਕੰਮ ਜਿਹੜਾ ਨਾ, ਇਹ ਸਿ- ਇਹ ਸਿੱਖੀ 'ਚ ਨਹੀਂ ਹੈਗਾ ਕਿਤੇ ਵੀ, ਠੀਕ ਆ? ਤੁਸੀਂ ਇਹਨਾਂ ਚੀਜ਼ਾਂ ਨੂੰ ਜੇ ਕਮਾਉਣਾ ਚਾਹੁੰਦੇ ਆ, ਦਿਹਾੜੀ ਧੱਪਾ ਲਾਓ ਆਪਣਾ। ਮੈਂ ਸਾਰੇ ਪੰਥ ਨੂੰ, ਪੰਥ ਦੇ ਕੋਲੋਂ ਮੰਗੋ, ਪੰਥ ਨੂੰ ਬੇਨਤੀ ਕਰਦਾ ਵੀ ਪੱਤਰਕਾਰ ਤੇ ਵਿਚਾਰੇ ਆਪ ਵੀਹ ਤੀਹ ਹਜ਼ਾਰ ਰੁਪਏ ਤੇ ਨੌਕਰੀ ਕਰਦੇ ਆ, ਤੇ ਜੇ ਸੁਰੇਸ਼ ਸਿੰਘ ਜੀ ਤੁਹਾਨੂੰ ਹੀ ਉਹਨਾਂ ਨੇ ਦਸ ਹਜ਼ਾਰ ਦੇਤਾ ਤੇ ਵੀਹ ਹਜ਼ਾਰ ਉਹਨਾਂ ਨੂੰ ਬਚਿਆ, ਤੇ ਦਸ ਹਜ਼ਾਰ ਉਹਨਾਂ ਬਿੱਲ ਤਾਰਤਾ, ਤੇ ਗਾੜੀ ਉਹਨਾਂ ਰਾਸ਼ਨ ਲੈ ਲਿਆ ਥੋੜਾ ਬਹੁਤਾ, ਤੇ ਘਰਦਿਆਂ ਨੂੰ ਲੀੜੇ ਕੱਪੜੇ ਕਿੱਥੋਂ ਲੈ ਕੇ ਦੇਣੇ ਦੱਸੋ ਮੈਨੂੰ? ਬੋਰੀਆਂ ਪਵਾ ਦੇਣਗੇ ਆਪਣੇ ਨਿਆਣਿਆਂ ਨੂੰ? ਤੇ ਤੁਸੀਂ ਇਸ ਚੀਜ਼ ਨੂੰ ਸੋਚੋ, ਪੱਤਰਕਾਰ ਨਹੀਂ ਵਿਚਾਰੇ ਇੰਨੇ ਜੋਗੇ ਹੁੰਦੇ। ਜਿਹੜੇ ਵੱਡੇ ਪੱਤਰਕਾਰ ਆ ਨਾ, ਜਿਹੜੇ ਪੈਸੇ ਕਮਾਉਂਦੇ ਲੱਖ ਲੱਖ ਜਿਨ੍ਹਾਂ ਦੀ ਤਨਖਾਹਾਂ, ਉਹਨਾਂ ਕੋਲ ਮੰਗਿਆ ਕਰੋ, ਇਹ ਵੀ ਆਪਣੇ ਵਰਗੇ ਹੀ ਆ, ਠੀਕ ਆ? ਤੇ ਬਾਕੀ ਮੈਂ ਤੁਹਾਡਾ ਕਰਕੇ ਪੰਥ ਨੂੰ ਖਾਸ ਕਰਕੇ ਬੇਨਤੀ ਲੱਗਾ ਕਰਨ ਤੇ ਸਾਰੀ ਸਾਧ ਸੰਗਤ ਨੂੰ ਬੇਨਤੀ, ਵੱਧ ਚੜ ਕੇ ਮਾਇਆ ਇਕੱਠੀ ਕਰਕੇ ਤੇ ਵੀ ਸਾਡੇ ਨੂੰ ਸੁਰੇਸ਼ ਸਿੰਘ ਨੂੰ ਗੁਰੂ ਵਾਲੇ ਬਣੀਏ ਨੂੰ, ਤੇ ਤੁਸੀਂ ਇਦਾਂ ਕਰੋ, ਰੇਹੜੀ ਲੈ ਕੇ ਦਿਓ ਤੇ ਅੰਬ ਵੇਚੇ, ਸੇਬ ਵੇਚੇ, ਨਾਲੇ ਵੇਚੇ ਨਾਖਾਂ ਹੈਂ, ਤੇ ਨਾਲੇ ਆਪ ਖਾਵੇ ਤੇ ਨਾਲੇ ਸੰਗਤਾਂ ਨੂੰ ਵਰਤਾਵੇ, ਤੇ ਨਾਲੇ ਉੱਥੇ ਬ- ਬਹਿ ਕੇ ਪ੍ਰਚਾਰ ਕਰੇ ਤੇ ਆਪਣੇ ਚੈਨਲ ਤੇ ਆਪਣੇ ਰੀਲ ਪਾਵੇ।
ਸੰਗਤਾਂ ਨੂੰ ਖਿਲਾਵੇ।
ਗੁਰੂ ਵਾਲਾ ਬਣੀਏ ਰੇ ਬਿਰਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਬਿਰਜੀ, ਨਸ਼ਿਆਂ ਨੂੰ ਛੱਡੀਏ।
ਬਣੀ ਐ ਬਿਰਜੇ ਨਸ਼ਾ ਬਣੀ ਯਾਦ ਵੀ ਆਉਂਦੀ ਉਹਨੂੰ ਨਹਿਰਾਂ ਦੀ ਫੇਰ।
ਜਾਤ ਤੇ ਭੈਣ ਆਪੇ ਆਉਣੀ ਆ, ਲੋਕਾਂ ਨੇ ਸਿਰ ਤੇ ਜ਼ਿਆਦਾ ਚੜਾ ਲਿਆ ਆ। ਸਾਡੇ ਵਾਲੇ ਜਿਹੜੇ ਨਾ ਆਪਣੇ ਬੰਦਿਆਂ ਨੂੰ ਨਹੀਂ ਇਹਨਾਂ ਨੇ ਕੱਖ ਵੀ ਸਮਝਣਾ, ਤੇ ਬਾਹਰੋਂ ਜਿਹੜਾ ਆ ਕੇ ਇਹ- ਇਹਨਾਂ ਦੇ ਨਾਲ ਜੁ- ਜੁੜ ਜੇ ਨਾ ਕਿਤੇ, ਉਹਨੂੰ ਕਹਿਣਗੇ ਹਾ ਹਾ ਹਾ, ਇਹਦੇ ਵਰਗਾ ਤੇ ਬੰਦਾ ਹੀ ਕੋਈ ਨਹੀਂ, ਹਨਾ? ਤੇ ਜਿੱਦਾਂ ਸਾਡੇ ਵਾਲੇ ਸਾਨੂੰ ਲੁੱਚੇ ਕਹੀ ਜਾਂਦੇ ਆ, ਇਦਾਂ ਉਹਦੇ ਵਾਲੇ ਵੀ ਉਹਨੂੰ ਲੁੱਚਾ ਹੀ ਕਹਿੰਦੇ ਆ। ਬਾਕੀ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਦੂਜਿਆਂ ਦੇ ਧਰਮ ਚ ਆਉਂਦੇ ਨਾ, ਉਹ ਬੰਦੇ ਤੇ ਯਕੀਨ ਕਰਨਾ ਨਹੀਂ ਚਾਹੀਦਾ। ਜਿਹੜੇ ਦੂਸਰੇ ਧਰਮਾਂ ਚੋਂ ਆ ਕੇ ਸਿੱਖੀ ਚ ਆਏ ਆ ਜਾਂ ਸਿੱਖੀ ਨੂੰ ਛੱਡ ਕੇ ਹੋਰਾਂ ਧਰਮਾਂ ਚ ਗਏ ਆ, ਇਹੋ ਜਿਹੇ ਬੰਦੇ ਜੇ ਕੱਚੇ ਪਹਿਲੇ ਹੁੰਦੇ, ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ ਬਹੁਤਾ। ਇਹ ਇਹ ਕਿਸੇ ਦੇ ਵੀ ਨਹੀਂ ਆ। ਜਿਹੜੇ ਆਪਣੇ ਦੇ ਨਹੀਂ ਹੋਏ, ਉਹ ਤੁਹਾਡੇ ਕਿੱਥੋਂ ਹੋ ਜਾਣਗੇ ਜੀ? ਇਹ ਗੱਲ ਤੇ ਗੌਰ ਕਰਿਓ। ਚੰਗਾ ਲੱਗੇ ਮਾੜਾ ਲੱਗੇ ਤੁਹਾਡੀ ਮਰਜ਼ੀ ਹੈ, ਕੁਛ ਹੀ ਲੁੱਟੋ।
ਇਹ ਪੈਸਿਆਂ ਕਰਕੇ ਆਉਂਦੇ ਹੋਣੇ ਆ ਬਾਬਾ ਜੀ ਇਹਨਾਂ ਤੋਂ।
ਪੈਸਿਆਂ ਕਰਕੇ ਆਉਂਦੇ ਆ, ਹੋਰ ਇਹਨਾਂ ਨੇ ਕਾਹਦੇ ਵਾਸਤੇ ਆਉਣਾ? ਉਹ ਇਹਨਾਂ ਨੂੰ ਪਤਾ ਵੀ ਸਿੱਖ ਪੰਥ ਇੱਕ ਇਦਾਂ ਦਾ ਵਾ ਵੀ ਇਹਦੇ 'ਚ ਜਿਹੜੇ ਲੋਕ ਆ ਨਾ ਬੜੇ ਦਿਆਲੂ ਕਿਰਪਾਲੂ ਆ। ਇਹਨਾਂ ਕੋਲ ਜੋ ਕਿਸੇ ਨੇ ਮੰਗ ਲਿਆ ਨਾ, ਇਹ ਮਤਲਬ ਕਿ ਪੰਥ ਦੇ ਦਿੰਦਾ ਵਾ। ਖਾਸ ਕਰਕੇ ਸਾਡੇ ਪੰਥ ਦੇ ਸਿੱਖ ਜਿਹੜੇ ਨੇ ਬਹੁਤ ਭੋਲੇ ਆ। ਜਦੋਂ ਕੋਈ ਬਾਹਰਲੇ ਧਰਮ ਚੋਂ ਆ ਕੇ ਉਹ ਸਿੱਖੀ ਸਰੂਪ ਚੋਂ ਆਉਂਦਾ ਨਾ, ਤੇ ਸਾਡੇ ਵਾਲੇ ਸਿਰ ਤੇ ਹੀ ਬਹਾ ਲੈਂਦੇ ਆ ਉਹਨੂੰ, ਤੇ ਜਦੋਂ ਫਿਰ ਸਿਰ ਤੇ ਮੂਤ ਦੇ ਚੜ ਕੇ ਤੇ ਫਿਰ ਮੁੜ ਕੇ ਬਲੇਟ ਕੇ ਧਰਤੀ ਨਾਲ ਮਾਰਦੇ ਆ। ਤੇ ਕਿਉਂ ਨਾ ਆਪਾਂ ਪਹਿਲਾਂ ਹੀ ਉਹਨਾਂ ਨੂੰ ਓਨਾ ਕੁ ਰੱਖੀਏ, ਠੀਕ ਹੈ ਨਾ? ਆਪਣੇ ਭੈਣ ਭਰਾਵਾਂ ਦਾ ਸਾਥ ਦਿਓ। ਇਹ ਜਿਹੜੇ ਇੱਧਰੋਂ ਉੱਧਰੋਂ ਆਉਂਦੇ ਆ, ਇਹਨਾਂ ਨੂੰ ਉੱਥੇ ਜੇ ਰੱਖੋ ਜਿੱਥੇ ਇਹਨਾਂ ਦੀ ਲੋੜ ਆ, ਐਵੇਂ ਬਹੁਤਾ ਸਿਰ ਤੇ ਨਾ ਚਾੜੋ। ਤੇ ਪੱਤਰਕਾਰਾਂ ਨੂੰ ਬੇਨਤੀ ਆ, ਐਵੇਂ ਨਾ ਜਣੇ ਖਣੇ ਦੇ ਮੂੰਹ 'ਚ ਮਾਇਕ ਧੁੰਨ ਦਿਆ ਕਰੋ। ਤੇ ਜੇ ਅਗਲੇ ਨੇ ਦਸ ਹਜ਼ਾਰ ਮੰਗ ਲਿਆ, ਫਿਰ ਤੁਹਾਨੂੰ ਟੱਟੀਆਂ ਲੱਗ ਗਈਆਂ, ਦੇ ਦਿਓ ਉਹਨੂੰ। ਅਗਲਾ ਕਹਿੰਦਾ ਮੇਰੇ ਲੱਖਾਂ ਵਿਊ ਤੁਸੀਂ ਕਮਾ ਰਹੇ ਆ ਪੈਸੇ। ਅਗਲੇ ਨੂੰ ਵਿਊ ਦਾ ਪਤਾ ਲੱਗ ਗਿਆ, ਜਿਹਨੂੰ ਵਿਊ ਦਾ ਪਤਾ ਲੱਗ ਗਿਆ ਵੀ ਇਹ ਇਤਨਾ ਪੈਸਾ ਆ ਰਹੀ ਹੈ ਭਾਈ ਜੋ एक ना एक व्यू का आएगा अमेरिकन डॉलर तो पचहत्तर रुपया आती है। ਉਹਨੂੰ ਪਤਾ ਲੱਗ ਗਿਆ ਭੈਣ ਚੋ ਜੱਟ ਨੇ ਕਦੇ ਦਸ ਪੰਦਰਾਂ ਵੀਹ ਹਜ਼ਾਰ ਰੁਪਇਆ ਦੇਣਾ ਉਹਨੂੰ ਸਾਲ ਦਾ, ਹਨਾ? ਤੇ ਇੱਥੇ ਖੁੱਲੇ ਖਜ਼ਾਨੇ ਆ ਬਈ, ਇੱਥੇ ਤੇ ਨਜ਼ਾਰੇ ਲੱਗੇ ਪਏ ਆ। ਉਹਨੂੰ ਪਤਾ ਦੋ ਘੰਟੇ ਗੱਲ ਕਰੋ ਤੇ ਗੁਰੂ ਵੱਲ ਬਣੀਏ ਵੀਰ ਜੀ, ਵਾ ਚੜ੍ਹਦੀ ਕਲਾ। ਤੇ ਜਿਹੜੇ ਉਹ ਬਣਾ ਕੇ ਚੈਨਲ ਬੈਠੇ ਆ, ਉਹ ਵੀ ਜਿਹਨੇ ਨੂੰ ਪ੍ਰਮੋਟ ਕਰਦੇ ਆ, ਉਹਨਾਂ ਦੇ ਵੀ ਵਾਰੇ ਬਲਿਹਾਰੇ ਜਾਈਏ। ਚੰਗੇ ਬੰਦੇ ਦੀ ਰਿਕਾਰਡਿੰਗ ਨਹੀਂ ਕਰਨੀ, ਤੇ ਜਿਨ੍ਹਾਂ ਨੂੰ ਸੁਰਤਾਲ ਦਾ ਕੋਈ ਪਤਾ ਨਹੀਂ, ਕੋਈ ਗਿਆਨ ਦਾ ਨਹੀਂ ਪਤਾ, ਇਹਨਾਂ ਬੰਦਿਆਂ ਦੇ ਗੀਤ ਕੱਢੀ ਜਾਂਦੇ। ਬੱਲੇ ਸ਼ਾਬਾਸ਼ ਏ ਤੁਹਾਡੇ, ਤਕੜੇ ਹੋ ਕੇ ਕੱਢੋ ਮੇਰੇ ਭਰਾ। ਆਪਣੇ ਬੰਦਿਆਂ ਦਾ ਸਾਥ ਨਾ ਦਿਓ, ਤੇ ਬਾਕੀ ਇਹੋ ਜਿਹੇ ਸੁਰਤਾਲ ਵਾਲੇ ਬੰਦੇ, ਬਤਾਲੇ ਬੰਦੇ, ਇਹਨਾਂ ਨੂੰ ਤੁਸੀਂ ਸਾਥ ਦਿਓ ਇਹਨਾਂ ਦਾ, ਇਹਨਾਂ ਦੀ ਕਰਿਓ ਸਪੋਰਟ। ਹਾਂਜੀ।
ਬਾਈ, ਇਧਰੋਂ ਐਕਟਿਵਾ।